ਹੋਸ਼ਿਆਰਪੁਰ ਦੇ ਵਿੱਚ ਇੱਕ ਡਾਕਟਰ ਨੋਜ਼ ਜ਼ਖਮੀ ਨੂੰ ਹਸਪਤਾਲ ਲੈ ਕੇ ਜਾਣਾ ਮਹਿੰਗਾ ਪੈ ਗਿਆ। ਦਰਸਲ ਹੋਸ਼ਿਆਰਪੁਰ ਦੇ ਵਿੱਚ ਪਿਛਲੇ ਕੁਝ ਦਿਨਾਂ ਪਹਿਲਾਂ ਇੱਕ ਸੜਕ ਹਾਦਸਾ ਵਾਪਰਿਆ ਸੀ ਜਿਸ ਵਿੱਚ ਮਹਿਲਾ ਦੀ ਹਸਪਤਾਲ ਦੇ ਵਿੱਚ ਜ਼ੇਰੇ ਲਾਜ਼ਮ ਮੌਤ ਹੋ ਗਈ। ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਦਿੱਤਾ ਤੇ ਇੱਥੇ ਤੁਹਾਨੂੰ ਦੱਸ ਦੇ ਕਿ ਜਿਸ ਜਗ੍ਹਾ ਤੇ ਮੋਟਰਸਾਈਕਲ ਸਵਾਰ ਮਹਿਲਾ ਹਾਦਸੇ ਦੇ ਸ਼ਿਕਾਰ ਹੋਈ ਉਸ ਜਗ੍ਹਾ ਤੇ ਹੋਸ਼ਿਆਰਪੁਰ ਦੇ ਕਸਬਾ ਹਾਜੀਪੁਰ ਦਾ ਰਹਿਣ ਵਾਲਾ ਇੱਕ ਸੇਵਾਮੁਕਤ ਡਾਕਟਰ ਆਪਣੇ ਪਰਿਵਾਰ ਸਮੇਤ ਲੰਘ ਰਿਹਾ ਸੀ। ਜਿਸ ਸਮੇਂ ਡਾਕਟਰ ਨੇ ਮਹਿਲਾ ਨੂੰ ਜ਼ਖਮੀ ਹਾਲਤ ਦੇ ਵਿੱਚ ਮੋਟਰਸਾਈਕਲ ਤੋਂ ਡਿੱਗਿਆ ਦੇਖਿਆ ਤਾਂ ਡਾਕਟਰ ਨੇ ਆਪਣੇ ਕਾਰ ਡਰਾਈਵਰ ਨੂੰ ਗੱਡੀ ਰੋਕੇ ਮਹਿਲਾ ਨੂੰ ਹਸਪਤਾਲ ਲੈ ਕੇ ਜਾਣ ਦੇ ਲਈ ਕਿਹਾ ਤਾਂ ਡਰਾਈਵਰ ਨੇ ਗੱਡੀ ਰੋਕੇ ਜ਼ਖਮੀ ਮਹਿਲਾ ਨੂੰ ਗੱਡੀ ਦੇ ਵਿੱਚ ਬਿਠਾ ਕੇ ਹੁਸ਼ਿਆਰਪੁਰ ਦੇ ਹੀ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਲੇਕਿਨ ਬਾਅਦ ਦੇ ਵਿੱਚ ਮਹਿਲਾ ਦੀ ਮੌਤ ਹੋ ਗਈ ਲੇਕਿਨ ਇਸ ਤੋਂ ਬਾਅਦ ਡਾਕਟਰ ਦੇ ਡਰਾਈਵਰ ਤੇ ਹੀ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਦਿੱਤਾ ਗਿਆ মিডিਆ ਨੂੰ ਜਾਣਕਾਰੀ ਦਿੰਦੇ ਹੋਏ ਕਾਰ ਦੇ ਮਾਲਕ ਡਾਕਟਰ ਸੁਖਦੇਵ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਇਹ ਮਾਮਲਾ ਬਿਨਾਂ ਕਿਸੇ ਜਾਂਚ ਪਰਤਾਲ ਤੋਂ ਕੀਤਾ ਹੈ 피해ਤ ਡਾਕਟਰ ਨੇ ਕਿਹਾ ਕਿ ਉਸਨੇ ਇਨਸਾਨੀਅਤ ਵਜੋਂ ਜ਼ਖਮੀ ਮਹਿਲਾ ਨੂੰ ਹਸਪਤਾਲ ਪਹੁੰਚਾਇਆ ਸੀ ਪਰ ਉਸ ਨੂੰ ਨਹੀਂ ਪਤਾ ਸੀ ਕਿ ਪੁਲਿਸ ਉਸਦੇ ਹੀ ਕਾਰ ਡਰਾਈਵਰ ਤੇ ਪੁਲਿਸ ਮਾਮਲਾ ਦਰਜ ਕਰ ਦੇਵੇਗੀ ਇਸ ਦੇ ਨਾਲ ਹੀ ਹੋਰ ਕੀ ਕੁਝ ਜਾਣਕਾਰੀ ਉਹਨਾਂ ਦੇ ਵੱਲੋਂ ਦਿੱਤੀ ਜਾ ਰਹੀ ਹੈ ਉਹ ਵੀ ਤੁਸੀਂ ਸੁਣ ਸਕਦੇ ਹੋ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰ। 3 15 11 2024 ਨੂੰ ਅਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਦਸ਼ਮੇਸ਼ ਕਲੋਨੀ ਹੁਸ਼ਿਆਰਪੁਰ ਗਏ। ਜਦੋਂ ਅਸੀਂ ਵਾਪਸ ਆ ਰਹੇ ਸੀਗੇ ਅਸੀਂ ਦੇਖਿਆ ਸਾਡੇ ਸਾਹਮਣੇ ਅਚਾਨਕ ਇੱਕ ਮੋਟਰਸਾਈਕਲ ਸਾਨੂੰ ਓਵਰਟੇਕ ਕਰਕੇ ਗਿਆ ਤੇ ਬੇਕਾਬੂ ਹੋ ਗਿਆ। ਤੇ ਉਸ ਮੋਟਰਸਾਈਕਲ ਤੇ ਟੋਟਲ 4 ਵਾਰ ਸਨ। ਇੱਕ ਡਰਾਈਵਰ, ਦੋ ਬੱਚੇ ਤੇ ਆਖਰ ਵਿੱਚ ਇੱਕ ਲੇਡੀ ਬੈਠੀ ਸੀ ਸਾਡੇ ਕੋਲੋਂ ਕ੍ਰਾਸ ਕਰਨ ਤੋਂ 25-30 ਫੁੱਟ ਦੂਰ ਜਾ ਕੇ ਅਚਾਨਕ ਡਰਾਈਵਰ ਨੇ ਬ੍ਰੇਕ ਲਾਈ ਕਿਉਂਕਿ ਸਪੋਰਟ ਨਹੀਂ ਸੀਗੀ ਇੱਕ ਮੋਟਰਸਾਈਕਲ ਤੇ ਚਾਰ ਬੰਦੇ ਸੀਗੇ ਅਚਾਨਕ ਉਹ ਲੇਡੀ ਗਿਰ ਗਈ ਅਸੀਂ ਗੱਡੀ ਰੋਕੀ ਸੀਗੀ ਰੁਕੀ ਰਹੀ ਅਸੀਂ ਲੋਕਾਂ ਨੂੰ ਹੈਲਪ ਕਰਨ ਲਈ ਕਿਹਾ ਉਹਨਾਂ ਨੇ ਗੱਡੀ 'ਚ ਉਠਾ ਕੇ ਸਾਡੀ ਗੱਡੀ 'ਚ ਬਿਠਾਇਆ ਮੈਂ ਤੁਰੰਤ ਬੀਗ ਡਾਕਟਰ ਕਿਉਂਕਿ ਇਹ ਡਾਕਟਰ ਦੀ ਰਿਸਪੌਂਸਿਬਿਲਟੀ ਹੁੰਦੀ ਉਹਦੇ ਸਾਹਮਣੇ ਐਕਸੀਡੈਂਟ ਹੋਏ ਜਲਦੀ ਨਾਲ ਆਪਣੀ ਗੱਡੀ 'ਚ ਬਿਠਾਇਆ ਉਦੇ ਘਰ ਵਾਲੇ ਨੂੰ ਬਿਠਾਇਆ ਤੇ ਅਸੀਂ 15 ਮਿੰਟ ਦੇ ਵਿੱਚ ਤੇਜ਼ ਗੱਡੀ ਚਲਾ ਕੇ ਸਿਵਲ ਹਸਪਤਾਲ ਹੁਸ਼ਿਆਰਪੁਰ ਦੇ ਐਮਰਜੈਂਸੀ ਵਾਰਡ ਚ ਉਹਨਾਂ ਨੂੰ ਦਾਖਲ ਕਰਾਇਆ ਤੇ ਸਟਾਫ ਨੂੰ ਮੈਂ ਆਪਣਾ ਇੰਟਰੋਡਕਸ਼ਨ ਦੇ ਕੇ ਇਹ ਕਿਹਾ ਵੀ ਜਲਦੀ ਨਾਲ ਇਹਨਾਂ ਦਾ ਇਲਾਜ ਕਰੋ ਬਾਕੀ ਮਰੀਜ਼ ਛੱਡੋ ਇਹ ਸੀਰੀਅਸ ਹੈ ਉਹ ਤੋਂ ਬਾਅਦ ਬਰੌਟ ਵਾਈ ਕਰਕੇ ਮੈਂ ਰਜਿਸਟਰ 'ਚ ਸਾਈਨ ਕੀਤੇ ਬਕਾਇਦਾ ਆਪਣਾ ਫੋਨ ਨੰਬਰ ਲਿਖਿਆ ਤੇ ਉਹਨਾਂ ਨੂੰ ਇਹ ਦੱਸਿਆ ਵੀ ਅਚਾਨਕ ਕੋਈ ਘਟਨਾ ਹੋਵੇ ਪੁਲਿਸ ਨੂੰ ਰਿਪੋਰਟ ਕਰੋ ਤੇ ਮੈਨੂੰ ਜਦੋਂ ਮਰਜ਼ੀ ਬੁਲਾ ਲਓ ਤਾਂ ਕਿ ਮੈਂ ਦੱਸ ਪਾਵਾਂ ਵੀ ਹੋਇਆ ਕੀ ਸੀਗਾ ਅੱਧੀ ਰਾਤ ਨੂੰ ਅਚਾਨਕ ਸਾਨੂੰ ਪਤਾ ਲੱਗਿਆ ਵੀ ਉਹ ਲੇਡੀ ਐਕਸਪਾਇਰ ਹੋ ਗਈ ਫੇ ਮੈਨੂੰ ਏਐਸਆਈ ਸਾਹਿਬ ਦਾ ਫੋਨ ਆਇਆ ਇਨਵੈਸਟੀਗੇਟਿੰਗ ਆਫੀਸਰ ਦਾ ਪੁਲਿਸ ਥਾਣਾ ਮਾਡਲ ਟਾਊਨ ਤੋਂ ਉਹਨਾਂ ਨੇ ਇਹ ਕਿਹਾ ਵੀ ਡਾਕਟਰ ਤੁਸੀਂ ਸਵੇਰੇ ਆਓ ਅਸੀਂ ਤੁਹਾਡੀ ਗੱਡੀ ਚੈੱਕ ਕਰਨੀ ਤੁਸੀਂ ਰਾਤ ਟੱਕਰ ਮਾਰੀ ਹੈ ਅਗਲੇ ਦਿਨ ਅਸੀਂ ਸਵੇਰੇ 16 11 2024 ਨੂੰ ਗਏ ਸਾਡੀ ਗੱਡੀ ਚੈੱਕ ਕਰਨ ਉਪਰੰਤ ਪੁਲਿਸ ਵਾਲਿਆਂ ਨੇ ਡਿਕਲੇਅਰ ਕੀਤਾ ਵੀ ਇਹਦੇ ਤੇ ਕੋਈ ਕਿਸੇ ਤਰ੍ਹਾਂ ਦਾ ਨਿਸ਼ਾਨ ਨਹੀਂ ਹੈ ਫਿਰ ਉਹ ਕੰਪਲੇਂਟੈਂਟ ਦਾ ਮੋਟਰਸਾਈਕਲ ਚੈੱਕ ਕੀਤਾ ਉਹਦੇ ਤੇ ਵੀ ਨਹੀਂ ਸੀਗਾ ਤੇ ਐਂਡ ਵਿੱਚ ਕੰਪਲੇਂਟੈਂਟ ਨੂੰ ਜਦੋਂ ਕਿਹਾ ਵੀ ਕੋਈ ਗਵਾਹ ਕੋਈ ਸਬੂਤ ਕੋਈ ਪ੍ਰੂਫ ਤੇਰੇ ਕੋਲ ਹੈਗਾ ਤੇ ਉਹਨੇ ਕਿਹਾ ਮੈਂ ਆਪ ਹੀ ਸਬੂਤ ਗਵਾਹ ਹੈਗਾ ਤੇ ਕੱਲੀ ਚੱਲਦੇ ਮੋਟਰਸਾਈਕਲ ਤੇ ਇਹਨਾਂ ਦੀ ਗੱਡੀ ਮੇਰੀ ਕੱਲੀ ਲੇਡੀ ਦੇ ਵਿੱਚ ਟਕਰਾਈ ਨਾ ਮੇਰੇ ਬੱਚੇ ਨੂੰ ਸੱਟ ਲੱਗੀ ਨਾ ਮੈਨੂੰ ਸੱਟ ਲੱਗੀ ਨਾ ਮੋਟਰਸਾਈਕਲ ਨੂੰ ਕੋਈ ਖਰਾਬ ਹੋਣ ਚਾਈ ਅਸੀਂ 25 30 ਫੁੱਟ ਦੂਰ ਜਾ ਕੇ ਜਦੋਂ ਬ੍ਰੇਕ ਲਾਈ ਲੇਡੀ ਡਿੱਗ ਗਈ ਤੇ ਉਹਦੇ ਸਿਰ 'ਚ ਸੱਟ ਲੱਗੀ ਕਿਉਂਕਿ ਥੱਲੇ ਸੜਕ ਪੱਕੀ ਸੀ ਹੁਣ ਖਾਸ ਗੱਲ ਇਹ ਅਸੀਂ ਜਦੋਂ ਉਹਨਾਂ ਨੂੰ ਇਹ ਕਿਹਾ ਵੀ ਅਜੇ ਤੱਕ ਮਾਮਲਾ ਇਨਵੈਸਟੀਗੇਸ਼ਨ 'ਚ ਰੱਖੋ ਪੂਰੀ ਖੋਖ ਕਰੋ ਵੀ ਐਕਸੀਡੈਂਟ ਹੋਇਆ ਜਾਂ ਨਹੀਂ ਹੋਇਆ ਕਿਉਂਕਿ ਗੱਡੀਆਂ ਤੇ ਤਾਂ ਕੋਈ ਸੱਟ ਲੱਗੀ ਨਹੀਂ ਕਿਸੇ ਤਰ੍ਹਾਂ ਦਾ ਕੋਈ ਸਬੂਤ ਨਹੀਂ ਕੋਈ ਸੀਸੀਟੀਵੀ ਕੈਮਰਾ ਨਹੀਂ ਕੋਈ ਵਿਟਨੈਸ ਨਹੀਂ ਜਿਹੜਾ ਪੁਲਿਸ ਨੇ ਵਿਟਨੈਸ ਬਣਾਇਆ ਉਹੀ ਬਣਾ ਲਿਆ ਜਿਹਦੇ ਘਰ ਦਾ ਮੈਂਬਰ ਨੂੰ ਸੱਟ ਲੱਗੀ ਸੀ ਉਹਦਾ ਵਿਟਨੈਸ ਗਿਣਿਆ ਹੀ ਨਹੀਂ ਜਾਣਾ ਚਲੋ ਐਨੀ ਹੋਪ ਸਾਨੂੰ ਇਹ ਦੱਸਿਆ ਗਿਆ ਅਸੀਂ ਤੁਹਾਡੇ ਅਗੇਂਸਟ ਐਫ ਆਈ ਆਰ ਦਰਜ ਕਰ ਲਈ ਕਿਉਂਕਿ ਸਾਡੇ ਤੇ ਜੂਨੀਅਨ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਪਲੱਸ ਅਸੀਂ ਤੁਹਾਡੀ ਗੱਡੀ ਬੌਂਡ ਕਰ ਲਈ ਬੇਸ਼ੱਕ ਤੁਹਾਡੇ ਕੋਈ ਐਕਸੀਡੈਂਟ ਨਹੀਂ ਹੋਇਆ ਨਹੀਂ ਹੋਇਆ ਨਾ ਸੀ ਅਸੀਂ ਕੋਈ ਨਾ ਕੋਈ ਤਾਂ ਕਾਰਵਾਈ ਪਾਣੀ ਹੈ ਠੀਕ ਹੈ ਚਲੋ ਕਿਉਂਕਿ ਅਸੀਂ ਬੀਇੰਗ ਅ ਗਾਸਟ੍ਰੋਡ ਆਫੀਸਰ ਇਹ ਅਕਸੈਪਟ ਕਰਨਾ ਹੁੰਦਾ ਬੀਇੰਗ ਅ ਡਾਕਟਰ ਚਲੋ ਜੋ ਵੀ ਹੋਇਆ ਪਰ ਹੁਣ ਖਾਸ ਗੱਲ ਇਹ ਆ ਅਸੀਂ ਖੁਦ ਹੀ ਉਸ ਮਰੀਜ਼ ਨੂੰ ਆਪਣੀ ਗੱਡੀ ਚ ਲੈ ਕੇ ਗਏ ਇੱਕ ਪਾਸੇ ਤਾਂ ਸਰਕਾਰ ਪ੍ਰਮੋਟ ਕਰ ਰਹੀ ਐ ਵੀ ਰੋਡ ਸਾਈਡ ਐਕਸੀਡੈਂਟ ਵਿਕਟਮ ਨੂੰ ਤੁਸੀਂ ਹਸਪਤਾਲ ਲੈ ਕੇ ਆਓ ਦੂਜੇ ਪਾਸੇ ਬਿਨਾਂ ਕਿਸੇ ਸਬੂਤ ਬਿਨਾਂ ਕਿਸੇ ਪ੍ਰੂਫ ਬਿਨਾਂ ਕਿਸੇ ਗਵਾ ਦੇ ਉਹਨਾਂ ਨੇ ਸਾਡੇ ਤੇ ਹੀ ਪਰਚਾ ਦਰਜ ਕੀਤਾ ਮੇਰੀ ਗੱਡੀ ਇੰਪੌਂਡ ਕੀਤੀ ਨੇਚਰਲੀ ਸਾਰਾ ਦਿਨ ਅਸੀਂ ਉੱਥੇ ਵੇਸਟ ਕੀਤਾ ਤੇ ਫਿਊਚਰ ਚ ਅਸੀਂ ਕੋਰਟ ਕਚੈਰੀਆਂ ਚ ਘੁੰਮਾਂਗੇ ਜਦੋਂ ਕਿ ਖੁਦ ਪੁਲਿਸ ਵਾਲੇ ਇਹ ਮੰਨ ਲਏਗੇ ਸਾਡੇ ਕੋ ਕੋਈ ਸਬੂਤ ਪ੍ਰੂਫ ਨਹੀਂ ਹੈ ਡਾਕਟਰ ਮੈਂ ਇੱਕ ਸਵਾਲ ਕਰਾਂਗਾ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਸਬੂਤ ਨਹੀਂ ਹੈ ਕੋ ਗੱਡੀ ਦੇ ਖਰੋਚ ਨਹੀਂ ਆਈ ਹੈ ਜਾਂ ਮੋਰ ਮੋਰ ਨਹੀਂ ਇਹ ਗੱਲ ਮੈਂ ਨਹੀਂ ਕਹਿ ਰਿਹਾ ਪੁਲਿਸ ਵਾਲੇ ਬਾਰ ਬਾਰ ਕਹ ਰਹੇ ਜੀ ਹਾਜਿਸਤਰਾਫ ਖੋਜ ਨਹੀਂ ਹੈਗੀ ਆ ਹਾਂ ਪ੍ਰੈਸ ਵਾਲੇ ਕਹ ਰਹੇ ਸਾਡੇ ਕੋਲ ਪ੍ਰੈਸ ਰਿਲੀਜ਼ ਹੈਗੀਆਂ ਜਿਹੜੀਆਂ ਇਹ ਕਹ ਰਹੇ ਕੋਈ ਗੱਡੀ ਦੇ ਸਬੂਤ ਪ੍ਰੂਫ ਨਹੀਂ ਆ ਪੁਲਿਸ ਨੇ ਥੋਰਲੀ ਚੈੱਕ ਕੀਤੀ ਕੰਪਲੇਂਟੈਂਟ ਨੂੰ ਵੀ ਦਿਖਾ ਦਿੱਤੀ ਸਭ ਨੇ ਦੇਖ ਲਈ ਜੀ ਪਰ ਜਿਹੜੇ ਮੈਂ ਤਾਂ ਸਵਾਲ ਕਰਾਂਗਾ ਜਿਹੜੇ ਬਾਈਕ ਤੇ ਸਵਾਰ ਵਿਅਕਤੀ ਸੀਗੇ ਉਹ ਕਿੰਨੇ ਟੋਟਲ 4 ਟੋਟਲ 4 ਵਿਅਕਤੀ ਸੀਗੇ ਹੈਲਮਟ ਕਿਸੇ ਨੇ ਨਹੀਂ ਪਾਇਆ ਹੋਇਆ ਕਿਸੇ ਨੇ ਹੈਲਮਟ ਨਹੀਂ ਪਾਇਆ ਹੋਇਆ ਜਗ੍ਹਾ ਜਗ੍ਹਾ ਬਾਜ਼ਾਰ ਚ ਘੁੰਮ ਕੇ ਆਏ ਕਈ ਜਗ੍ਹਾ ਤੇ ਸੀਸੀਟੀਵੀ ਕੈਮਰਿਆਂ ਨੇ ਰਿਕਾਰਡ ਕੀਤਾ ਹੋਏਗਾ ਐਂਡ ਵਿੱਚ ਇੱਕ ਲੇਡੀ ਆਖਰ ਚ ਬੈਠੀ ਮੋਟਰਸਾਈਕਲ ਤੇ ਆਖਰ ਚ ਬੈਠੀ ਲੇਡੀ ਨੂੰ ਕੋਈ ਸਪੋਰਟ ਨਹੀਂ ਹੁੰਦੀ ਜਦੋਂ ਬ੍ਰੇਕ ਲੱਗਦਾ ਤਾਂ ਰੂਟੀਨ ਚ ਡਿਗਣ ਦੇ ਚਾਂਸਸ ਹੁੰਦੇ ਡਾਕਟਰ ਸਾਹਿਬ ਪਰ ਲੱਗਦਾ ਨਹੀਂ ਕਿ ਇੱਕ ਪਾਸੇ ਤੁਹਾਨੂੰ ਹੁਣ ਮਹਿੰਗਾ ਪੈ ਗਿਆ ਕਿਸੇ ਮਰੀਜ਼ ਨੂੰ ਜਿੱਦਾਂ ਤੁਸੀਂ ਤਾਂ ਆਪਣੇ ਨਹੀਂ ਜੋ ਜੋ ਮੈਂ ਪੁਲਿਸ ਦਾ ਰਵਈਆ ਦੇਖਿਆ ਮੈਨੂੰ ਤਾਂ ਇਦਾਂ ਲੱਗ ਰਿਹਾ ਵੀ ਅੱਗੇ ਤੋਂ ਕੋਈ ਮਰੀਜ਼ ਹਸਪਤਾਲ ਨਾ ਹੀ ਲੈ ਕੇ ਜਾਓ ਇਹ ਤਾਂ ਵਧੀਆ ਆਰਾਮ ਨਾ ਦੇਖੋ ਜੇ ਤੁਹਾਨੂੰ ਲੱਗਦਾ ਵੀ ਨਹੀਂ ਲਿਜਾਣਾ ਚਾਹੀਦਾ ਤਾਂ ਰਹਿਣ ਤੋਂ ਨਾ ਖੜੋ ਤੋ ਤੁਸੀਂ ਤਾਂ ਇਨਸਾਨੀਅਤ ਦੇ ਤੌਰ ਤੇ ਹੈ ਨਾ ਮਰੀਜ਼ ਹਸਪਤਾਲ ਪੜੀ ਸਾਨੂੰ ਕੋਈ ਅਫਸੋਸ ਨਹੀਂ ਸਾਡੇ ਦੇ ਕਾਰਵਾਈ ਤੁਹਾਡੇ ਦੇ ਕਾਰਵਾਈ ਕਰ ਦਿੱਤੇ ਜਾਈਗੇ ਉਲਟ ਨਹੀਂ ਸਾਡੇ ਦਿਮਾਗ ਚ ਇਹ ਸੀਗਾ ਵੀ ਅਸੀਂ ਮਰੀਜ਼ ਨੂੰ ਪਹਿਲਾਂ ਹਸਪਤਾਲ ਲੈ ਕੇ ਜਾਈਏ ਜਦੋਂ ਪੁਲਿਸ ਕਾਲ ਕਰੇਗੀ ਅਸੀਂ ਪ੍ਰੈਜ਼ੈਂਟ ਹੋਏ ਤੇ ਅਸੀਂ ਉਹਨਾਂ ਨਾਲ ਕੋਆਪਰੇਟ ਕਰੀਏ ਤੇ ਸਰਚ ਕਰੀਏ ਜੇ ਵਾਕਈ ਸਾਡੀ ਕੋਈ ਗਲਤੀ ਹੈ ਜੋ ਰੂਲ ਦੇ ਮਤਾਂਕੂਨ ਸਾਡੇ ਤੇ ਰੂਲ ਲੱਗਦਾ ਲਾਇਆ ਜਾਵੇ ਮੇਰਾ ਕਹਿਣਾ ਇਹ ਹੈ ਵੀ ਜੇ ਪੁਲਿਸ ਨੇ ਐਫ ਆਈ ਆਰ ਦਰਜ ਕਰਨੀ ਸੀਗੀ ਵਾਈ ਨਾਟ ਅਨਨੋਨ ਤੇ ਅਗੇਂਸਟ ਜਿੰਨੀ ਤੱਕ ਸਬੂਤ ਨਹੀਂ ਲੱਭਦੇ ਨੰਬਰ 1 ਜਾਂ ਸਿੰਪਲ ਧਾਰਾ ਜੇ ਉਹ ਕਹਿ ਦਿੰਦੇ ਵੀ ਕੋਈ ਰੂਟੀਨ ਦੀ ਡਾਇਰੀ ਚ ਨੋਟ ਕਰੋ ਜਦੋਂ ਪ੍ਰੂਫ ਲੱਭਣਗੇ ਜਿਹੜਾ ਬੰਦਾ ਹੈਗਾ ਅਰੈਸਟ ਕਰੋ ਹੁਣ ਦੇਖੋ ਨਾ ਮੇਰੇ ਡਰਾਈਵਰ ਤੇ ਬਿਨਾਂ ਵਜ੍ਹਾ ਬਗੈਰ ਐਕਸੀਡੈਂਟ ਪ੍ਰੂਫ ਦੇ ਐਫ ਆਈ ਆਰ ਹੋ ਗਈ ਮੇਰੀ ਗੱਡੀ ਬੌਂਡ ਕਰ ਲਈ ਅਸੀਂ ਕੋਰਟਾਂ ਕਚੈਰੀਆਂ ਚ ਇਹੀ ਸਾਬਤ ਕਰਦੇ ਰਹਿਾਂਗੇ ਵੀ ਕਸੂਰ ਕਿਸ ਦਾ ਪੁਲਿਸ ਖੁਦ ਹੀ ਕਹਿ ਰਹੀ ਸਾਡੇ ਕੋ ਕੋਈ ਸਬੂਤ ਹੈ ਨਹੀਂ ਤੇ ਪੁਲਿਸ ਨੇ ਸਬੂਤ ਨਹੀਂ ਹੈਗਾ ਫਿਰ ਕੀ ਲੱਗਦਾ ਕਿਉਂ ਮਾਮਲਾ ਦਰਜ ਕਰ ਦਿੱਤਾ ਗਿਆ ਪ੍ਰੈਸ਼ਰ ਸੀਗਾ ਉਹਨਾਂ ਤੇ ਕਿਸੇ ਤਰ੍ਹਾਂ ਦਾ ਲੱਗ ਰਿਹਾ ਹੋਏ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਇਦੇ ਬਾਰੇ ਮੇਰਾ ਕੋਈ ਕਮੈਂਟ ਨਹੀਂ ਹੈ ਕਿਉਂਕਿ ਪੁਲਿਸ ਦਾ ਆਪਣਾ ਇੱਕ ਤਰੀਕਾ ਹੁੰਦਾ ਕੰਮ ਕਰਨ ਦਾ ਅਸੀਂ ਪੁਲਿਸ ਦੀ ਕਾਰਜ ਸ਼ੈਲੀ ਤੇ ਕੋਈ ਨਹੀਂ ਹੈ ਮੈਨੂੰ ਤਾਂ ਇਹੋ ਹੀ ਰੈਜ਼ੈਂਟਮੈਂਟ ਹੈ ਕਿ ਜੇ ਉਹਨਾਂ ਕੋਈ ਸਬੂਤ ਪ੍ਰੂਫ ਨਹੀਂ ਸੀਗਾ ਤੇ ਵਾਈ ਨਾਟ ਐਫ ਆਈ ਆਰ ਅਗੇਂਸਟ ਅਨਨੋਨ ਜਿੰਨੀ ਜਦੋਂ ਸਬੂਤ ਲੱਭ ਲੈਂਦੇ ਸਾਨੂੰ ਅਰੈਸਟ ਕਰ ਲੈਂਦੇ ਗੱਡੀ ਬੌਂਡ ਕਰ ਲੈਂਦੇ ਜੋ ਮਰਜ਼ੀ ਕਰ ਲੈਂਦੇ ਪਰ ਜੇ ਆਪਣੇ ਮੂੰਹੋਂ ਹੀ ਉਹ ਕਹਿ ਰਹੇ ਸਾਡੇ ਕੋਲ ਸਬੂਤ ਪ੍ਰੂਫ ਨਹੀਂ ਤਾਂ ਫਿਰ ਬਣਦਾ ਨਹੀਂ ਐਫ ਆਈ ਆਰ ਵੀ ਹੋ ਗਈ ਗੱਡੀ ਵੀ ਬੌਂਡ ਹੋ ਗਈ ਇਹ ਤਾਂ ਬੋਲ ਸੀ ਲਿਜਾ ਕੇ ਗਲਤੀ ਕੀਤੀ ਲੱਗਦਾ ਨਹੀਂ ਇਸ ਤਰ੍ਹਾਂ ਜਿਸ ਤਰ੍ਹਾਂ ਤੁਹਾਡੇ ਨਾਲ ਹੋਇਆ ਅੱਗੇ ਤਾਂ ਕੋਈ ਐਕਸੀਡੈਂਟ ਰੋਡ ਸਾਈਡ ਹੋਏਗਾ ਜਾਂ ਕੋਈ ਵੱਡਾ ਹਾਦਸਾ ਹੋਵੇ ਕੋਈ ਹੱਥ ਨਹੀਂ ਪਾਇਆ ਕਿਸੇ ਨੂੰ ਹਸਪੀਟਲ ਨਹੀਂ ਲੈ ਕੇ ਗਿਆ ਨਹੀਂ ਮੈਂ ਇਹ ਤਾਂ ਨਹੀਂ ਰეკਮੈਂਡ ਕਰਾਂਗਾ ਐਜ਼ ਇਹ ਡਾਕਟਰ ਨਾ ਪਾਏ ਪਰ ਮੈਂ ਟਰਾਈ ਕਰਾਂਗਾ ਕਿ ਅੱਗੇ ਤੋਂ ਜੇ ਰੋਡ ਸਾਈਡ ਤੇ ਕੋਈ ਮਰੀਜ਼ ਮਿਲੇ ਤਾਂ ਪੁਲਿਸ ਜੋ ਐਂਬੂਲੈਂਸ ਨੂੰ ਹੀ ਕਹਿ ਦੋ ਤੁਸੀਂ ਚੱਕ ਕੇ ਲੈ ਜਾਓ ਅਸੀਂ ਘਿਚੋੜੇ ਚ ਕਿਉਂ ਪੈਣਾ ਕਿਉਂਕਿ ਸਰਕਾਰ ਜੋ ਕਹਿ ਰਹੀ ਮੈਨੂੰ ਨਹੀਂ ਲੱਗਦਾ ਉਹ ਇੰਪਲੀਮੈਂਟ ਹੋ ਰਿਹਾ ਤਾਂ ਸੀਨੀਅਰ ਪੁਲਿਸ ਅਥਾਰਟੀ ਤੋਂ ਤੁਸੀਂ ਜਾਂ ਸਰਕਾਰ ਤੋਂ ਕੀ ਅਗੇ ਮੰਗ ਨਹੀਂ ਮੈਂ ਤਾਂ ਜਲਦੀ ਕੰਪ ਠੀਕ ਹੈ ਨਾ ਅਸੀਂ ਜਸਟਿਸ ਦੀ ਡਿਮਾਂਡ ਕਰਾਂਗੇ ਮੈਂ ਜਲਦੀ ਕੰਪਲੇਂਟ ਫਾਈਲ ਕਰਾਂਗਾ ਵੀ ਇਹਦੀ ਇਨਕੁਆਇਰੀ ਕਰੋ ਇਨਕੁਆਇਰੀ ਕਰਕੇ ਦੇਖੋ ਜੇ ਸਬੂਤ ਪ੍ਰੂਫ ਸਾਡੇ ਗੇਂਸ ਤੇ ਸਾਨੂੰ ਜੋ ਕਰਨਾ ਕਰੋ ਜੇ ਨਹੀਂ ਹੈ ਤੇ ਜਲਦੀ ਨਾਲ ਐਫਆਈਆਰ ਰਿਕਵੈਸਟ ਕਰੋ ਜੀ ਇੱਕ ਆਖਰੀ ਸਾਲ ਪਰਿਵਾਰ ਦੇ ਨਾਲ ਕੋਈ ਰਾਪਤਾ ਹੋਇਆ ਉਹਨਾਂ ਦੇ ਨਾਲ ਤੁਹਾਡੀ ਕੋਈ ਨਹੀਂ ਅਸਲ ਵਿੱਚ ਮੈਂ ਦੇਖੋ ਅਸੀਂ ਡਾਕਟਰ ਹਾਂ ਮੈਂ ਉਹਨਾਂ ਨੂੰ ਇਹ ਆਫਰ ਕੀਤਾ ਸੀਗਾ ਛੱਡੋ ਕੋਈ ਐਕਸੀਡੈਂਟ ਹੋਇਆ ਨਹੀਂ ਹੋਇਆ ਅਚਾਨਕ ਜੋ ਵੀ ਹੋਇਆ ਇੱਕ ਮੰਦ ਭਾਗੀ ਘਟਨਾ ਹੋਈ ਮੈਂ ਆਪਣੇ ਲੈਵਲ ਤੇ ਚਾਹੁੰਦਾ ਹੀ ਵੀ ਬੀਇੰਗ ਅ ਡਾਕਟਰ ਉਹਨਾਂ ਦੀ ਪੂਰੀ ਹੈਲਪ ਕਰਾਂ ਅਸੀਂ ਉਹਨਾਂ ਨੂੰ ਇਹ ਆਫਰ ਕੀਤਾ ਵੀ ਇਹ ਕੋਰਟ ਕਚੈਰੀ ਨੂੰ ਛੱਡੋ ਅਸੀਂ ਤੁਹਾਡੀ ਹੈਲਪ ਕਰਨ ਨੂੰ ਤਿਆਰ ਅਸੀਂ ਇਹ ਭੁੱਲ ਜਾਣਾ ਵੀ ਸਾਡੇ ਨਾਲ ਐਕਸੀਡੈਂਟ ਹੋਇਆ ਉਦਾਂ ਹੋਇਆ ਸਲਿੱਪ ਕਰਕੇ ਹੋਇਆ ਜਾਂ ਡਿੱਗ ਕੇ ਹੋਇਆ ਪਰ ਇਹ ਪੁਲਿਸ ਦੀ ਕਾਰਵਾਈ ਤੋਂ ਬਾਅਦ ਮੈਨੂੰ ਇਦਾਂ ਲੱਗਿਆ ਵੀ ਜਦੋਂ ਮਾਮਲਾ ਕੋਰਟ 'ਚ ਹੀ ਜਾਣ ਲਈ ਤਿਆਰ ਹੈ ਤਾਂ ਫਿਰ ਸਾਨੂੰ ਕੋਈ ਵੀ ਨੇਗੋਸ਼ੀਏਟ ਨਹੀਂ ਕਰਨਾ ਚਾਹੀਦਾ ਮੈਂ ਮੋਟਰਸਾਈਕਲ ਆ ਰਿਹਾ ਸੀ ਮੇਨ ਰੋਡ ਤੇ ਗਲੀ ਦੇ ਵਿੱਚੋਂ ਕਾਰ 메ਨ ਰੋਡ ਤੇ ਜੜੀ ਆ ਉਧਰ ਮੋਟਰਸਾਈਕਲ ਆਇਆ ਤੇ ਕਹਿੰਦਾ ਮੇਰੇ ਵਿੱਚ ਬਚ ਕੇ ਤਾਂ ਅਸੀਂ ਡਿਗੇ ਆ ਜੀ ਹੋਰ ਉੱਥੇ ਕੋਈ ਟੋਆ ਟਿੱਬਾ ਵੀ ਹੈ ਨਹੀਂ ਪਿੱਛੇ ਉਧਰ ਵਿੱਚ ਵੱਜ ਕੇ ਡਿੱਪੇ ਉਹ ਜੀ ਉੱਥੇ ਕਿੰਨੇ ਬੰਦੇ ਬੈਠੇ ਸੀਗੇ ਮੋਟਰਸਾਈਕਲ ਤੇ ਮੋਟਰਸਾਈਕਲ ਦੇ ਦੋ ਬੱਚੇ ਸੀਗੇ ਇੱਕ ਆਪ ਸੀਗੇ ਇੱਕ ਇੱਕ ਲੇਡੀ ਸੀ ਲੇਡੀ ਦੀ ਡੈਥ ਹੋ ਗਈ ਆ ਜੀ ਪਰ ਉਹ ਕਹਿ ਰਹੇ ਕਿ ਅਸੀਂ ਤਾਂ ਇਹਨਾਂ ਨੂੰ ਹਸਪੀਟਲ ਲੈ ਕੇ ਗਏ ਤਾਂ ਇਨਸਾਨੀਅਤ ਪੇ ਹਾਂਜੀ ਹਾਂਜੀ ਲੈ ਕੇ ਗਏ ਆ ਉੱਥੇ ਲੈ ਕੇ ਗਏ ਆ ਉਹ ਜੀ ਤੇ ਉਹ ਕਹਿੰਦਾ ਹੈ ਕਿ ਸਕ੍ਰੈਚ ਵੀ ਕੋਈ ਨਹੀਂ ਆ। ਮਤੇ ਜੀ ਵੀ ਕਹਿ ਰਿਹਾ ਮੈਂ ਕਹਿੰਦਾ ਮੇਰੀ ਗੱਡੀ ਇਹਦੇ ਗੱਡੀ ਚ ਲੱਕਣ ਕਰਕੇ ਡਿਗਿਆ। ਜੀ। ਕੋਈ ਤੁਹਾਡੇ ਵੱਲੋਂ ਜਾਂਚ ਪੜਤਾਲ ਕੀਤੀ ਕਿ ਸੀਸੀਟੀਵੀ ਜਾਂ ਕੈਮਰਾ ਹੈਗਾ ਉਹ ਦੂਰ ਬਹੁਤ ਲੱਗਾ ਹੈ ਉਹਦਾ ਛੋਟਾ ਜਿਹਾ ਦਿਦਾ ਨਾ ਸਾਫ ਨਹੀਂ ਦਿਦਾ ਉਹ। ਜੀ ਤੇ ਕਿੰਨੇ ਤੇ ਮਾਮਲਾ ਦਾ ਜੀ ਕੁੱਲ ਕਿੰਨੇ ਹੋਏ? ਹਾਂ ਜੀ ਇੱਕ ਵਿਅਕਤੀ ਦਾ ਮਾਮਲਾ ਦਾ। ਹਾਂ ਜੀ ਇੱਕ ਤੇ ਡਰਾਈਵਰ ਤੇ ਹੋਇਆ ਕਾਰ ਚਾਲਕ ਤੇ। ਤੇ ਕਿਸ ਤਹਿਤ ਮਾਮਲਾ ਕੀਤਾ ਕੀਤਾ ਜੀ? 281 106 ਬੀ ਐਨ ਐਸ ਜਿਸ ਤਰ੍ਹਾਂ ਉਹ ਇਹ ਇਲਜ਼ਾਮ ਲਾ ਰਹੇ ਨੇ ਕਿ ਪੁਲਿਸ ਨੇ ਕੋਈ ਸਬੂਤ ਨਹੀਂ ਦੇਖਿਆ ਕੁਛ ਨਹੀਂ ਦੇਖਿਆ ਕਿਸੇ ਦੇ ਕੈਂਪ ਤੇ ਕਿਦਰ ਮਾਮਲਾ ਦਰਜ ਕਰ ਦਿੱਤਾ ਕਹਿੰਦੇ ਸਾਡੇ ਸਬੂਤ ਦੇਖਣੇ ਤੇ ਸਾਡੀ ਗੱਡੀ ਤੱਕ ਤੱਕ ਖਰੋਚ ਨਹੀਂ ਜੇਕਰ ਐਕਸੀਡੈਂਟ ਹੋਇਆ ਹੁੰਦਾ ਤਾਂ ਗੱਡੀ ਤੇ ਉਹ ਮਦਈ ਕਹਿੰਦਾ ਫਿਰ ਲੇਡੀ ਜਿਹੜੀ ਸੀ ਉਹਦੀਆਂ ਲੱਤਾਂ 'ਚ ਵੱਜੀ ਆ ਗੱਡੀ ਲੱਤਾਂ 'ਚ ਵੱਜਣਾ ਉਹਦਾ ਬੈਲੈਂਸ ਵਿਗੜ ਗਿਆ ਤਾਂ ਤਾਂ ਡਿਗੇ ਜੀ ਤੇ ਉਸ ਤੋਂ ਬਾਅਦ ਹਮ ਸਾਰੇ ਗੱਡੀ ਜਿਹੜੀ ਇੰਪੌਨਡ ਕੀਤੀ ਹਾਂ ਹਾਂਜੀ ਗੱਡੀ ਕਬਜ਼ੇ 'ਚ ਆ